ਅੱਜ ਦੇ ਅਜੋਕੇ ਸਮੇਂ ਦੇ ਵਿੱਚ ਕਈ ਨੌਜਵਾਨ ਪੈਸਾ ਕਮਾਉਣ ਦੇ ਲਈ ਵਿਦੇਸ਼ਾਂ ਵੱਲ ਨੂੰ ਕੂਚ ਕਰ ਰਹੇ ਨੇ। ਹਰਿਆਣਾ ਦੇ ਰਤੀਆ ਖੇਤਰ ਦਾ ਇੱਕ ਨੌਜਵਾਨ ਜੋ ਪੈਸਾ ਕਮਾਉਣ ਦੇ ਜਿਹੜਾ ਸੁਪਨਾ ਹੈ, ਆਪਣਾ ਸੁਪਨਾ ਲੈ ਕੇ ਕਨੇਡਾ ਨੂੰ ਗਿਆ ਸੀ, ਪਰ ਸਿਰਫ 7 ਦਿਨਾਂ ਦੇ ਵਿੱਚ ਹੀ ਉਸਨੇ ਇੱਕ ਹਾਦਸੇ ਦੇ ਵਿੱਚ ਜਿਹੜੀ ਆਪਣੀ ਜਾਨ ਗਵਾ ਦਿੱਤੀ। ਰਤੀਆ ਦੇ ਪਿਲਛੀਆ ਪਿੰਡ ਵਾਸੀ ਬਿੱਕਰ ਸਿੰਘ ਦਾ 23 ਸਾਲ ਦਾ ਪੁੱਤਰ ਕੇਵਲ ਸਿੰਘ ਪੈਸੇ ਕਮਾਉਣ ਦੇ ਲਈ ਕਨੇਡਾ ਗਿਆ ਸੀ ਤਾਂ ਕਿ ਪਰਿਵਾਰ ਦੀ ਜਿਹੜੀ ਆਰਥਿਕ ਹਾਲਤ ਹੈ ਉਹ ਚੰਗੀ ਹੋ ਸਕੇ। ਪਿਤਾ ਬਿੱਕਰ ਨੇ 1 ਏਕੜ ਜ਼ਮੀਨ ਜਿਹੜੀ ਹੈ ਵੇਚ ਕੇ 14 ਜੂਨ ਨੂੰ ਪੁੱਤਰ ਨੂੰ ਕਨੇਡਾ ਭੇਜਿਆ ਸੀ ਤੇ 21 ਜੂਨ ਨੂੰ ਚਾਰਾ ਵੱਢਣ ਵਾਲੀ ਮਸ਼ੀਨ ਦੀ ਲਪੇਟ ਦੇ ਵਿੱਚ ਆ ਗਿਆ, ਜਿਸ ਕਾਰਨ ਜਿਹੜੀ ਉਸ ਦੀ ਜਾਨ ਹੈ ਉਹ ਚਲੀ ਗਈ। ਕੇਵਲ ਦੀ ਮ੍ਰਿਤਕ ਦੇਹ ਕਨੇਡਾ ਵਿੱਚ ਹੀ ਹੈ, ਜਿਸ ਨੂੰ ਕਿ ਵਤਨ ਵਾਪਸੀ ਦੇ ਲਈ ਲੱਖਾਂ ਰੁਪਏ ਦਾ ਖਰਚ ਆਵੇਗਾ। ਇਸ ਕਾਰਨ ਉਸ ਦੇ ਪਿਤਾ ਬਿੱਕਰ ਸਿੰਘ ਨੇ ਹੁਣ ਸੋਸ਼ਲ ਮੀਡੀਆ ਦੇ ਜ਼ਰੀਏ ਆਪਣੇ ਪੁੱਤ ਦੀ ਮ੍ਰਿਤਕ ਦੇਹ ਦੇਸ਼ ਦੇ ਵਿੱਚ ਵਾਪਸ ਲਿਆਉਣ ਦੀ ਜਿਹੜੀ ਹੈ ਉਹਨੇ ਗੁਹਾਰ ਲਾਈ ਹੈ। ਦੱਸਿਆ ਜਾ ਰਿਹਾ ਹੈ ਕਿ ਕੇਵਲ ਕੋਲ 5 ਏਕੜ ਜਿਹੜੀ ਆ ਉਹ ਜ਼ਮੀਨ ਸੀ, ਜਿਸ ਵਿੱਚੋਂ 1 ਏਕੜ ਜ਼ਮੀਨ ਵੇਚ ਕੇ ਉਹ 14 ਜੂਨ ਨੂੰ ਕਨੇਡਾ ਗਿਆ ਸੀ ਅਤੇ ਕਨੇਡਾ ਵਿੱਚ ਉਹ ਇੱਕ ਫਾਰਮ ਦੇ ਵਿੱਚ ਪਸ਼ੂਆਂ ਦੇ ਲਈ ਜਿਹੜਾ ਚਾਰਾ ਵੱਢਣ ਦੇ ਕੰਮ ਦੇ ਵਿੱਚ ਲੱਗ ਗਿਆ। ਉਹ ਕੰਮ ਕਰ ਰਿਹਾ ਸੀ ਤਾਂ ਅਚਾਨਕ ਲੋਹੇ ਦੀ ਪੱਤੀ ਉਸਦੇ ਢਿੱਡ ਦੇ ਵਿੱਚ ਵੜ ਗਈ, ਜਿਸ ਕਾਰਨ ਜਿਹੜੀ ਆ ਉਸਦੀ ਮੌਤ ਹੋ ਗਈ ਅਤੇ ਪਰਿਵਾਰ ਨੂੰ ਜਦੋਂ ਇਸ ਦੁਖਦ ਹਾਦਸੇ ਦਾ ਪਤਾ ਲੱਗਾ ਤਾਂ ਉਹਨਾਂ ਉੱਪਰ ਦੁੱਖਾਂ ਦਾ ਪਹਾੜ ਟੁੱਟ ਪਿਆ। ਪਿਤਾ ਨੇ ਜ਼ਮੀਨ ਵੇਚ ਕੇ ਲੱਖਾਂ ਰੁਪਏ ਇਕੱਠੇ ਕਰਕੇ ਆਪਣਾ ਜਵਾਨ ਪੁੱਤ ਕਨੇਡਾ ਭੇਜਿਆ ਸੀ ਅਤੇ ਹੁਣ ਉਸ ਦੀ ਲਾਸ਼ ਲਿਆਉਣ ਲਈ ਲੱਖਾਂ ਰੁਪਏ ਦੀ ਉਹਨੂੰ ਲੋੜ ਹੈ। ਪਿੰਡ ਦੇ ਲੋਕਾਂ ਦੀ ਮੰਗ ਹੈ ਕਿ ਕੇਂਦਰ ਸਰਕਾਰ ਅਤੇ ਹਰਿਆਣਾ ਸਰਕਾਰ ਮ੍ਰਿਤਕ ਨੌਜਵਾਨ ਦੀ ਜਿਹੜੀ ਲਾਸ਼ ਹੈ ਉਹਨੂੰ ਛੇਤੀ ਤੋਂ ਛੇਤੀ ਭਾਰਤ ਦੇ ਵਿੱਚ ਲਿਆਉਣ ਦੀ ਲਈ ਜਿਹੜੀ ਆ ਉਹ ਪ੍ਰਤੀਕਿਰਿਆ ਸ਼ੁਰੂ ਕਰੇ। ਲਾਸ਼ ਨੂੰ ਸਰਕਾਰ ਆਪਣੇ ਖਰਚੇ ਤੇ ਕਨੇਡਾ ਤੋਂ ਭਾਰਤ ਵਾਪਸ ਲੈ ਕੇ ਆਵੇ।